ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਕਹੋ ਨਾਨਕ ਬਾਂਹ ਲੁਡਾਈਏ ਨੂੰ ਮੁੱਖ ਰੱਖਦਿਆਂ ਹੋਇਆਂ ਲੋੜਵੰਦ ਪਰਿਵਾਰਾਂ ਦੀਆਂ ਸੇਵਾਵਾਂ ਤੁਸੀਂ ਜਾਣਦੇ ਹੋ ਕਿ ਕਿਸ ਤਰ੍ਹਾਂ ਹੁੰਦੀਆਂ ਹਨ। ਅਸੀਂ ਲੋੜਵੰਦ ਪਰਿਵਾਰ ਕੋਲ ਪਹੁੰਚੇ ਹਾਂ। ਇਹ ਮਾਤਾ ਜੀ ਨੇ ਬੜੇ ਫੋਨ ਕੀਤੇ ਮੈਨੂੰ। ਮੈਂ ਘਰ ਦੀ ਮਜਬੂਰੀ ਕਰਕੇ, ਮੇਰੇ ਪਿਤਾ ਜੀ ਵੀ ਬੈੱਡ ਤੇ ਆ 3 ਮਹੀਨੇ ਤੋਂ, ਮੈਂ ਘਰ ਦੀ ਮਜਬੂਰੀ ਕਰਕੇ ਨਹੀਂ ਨਿਕਲ ਸਕਿਆ। ਇਹਨਾਂ ਦਾ ਫੋਨ ਆਇਆ ਸੀ, ਛੋਟਾ ਜਿਹਾ ਬੱਚਾ ਆ, 4 ਹਫ਼ਤਿਆਂ ਦਾ ਬੱਚਾ ਆ। ਇਹ ਬੱਚੇ ਨੂੰ ਬਹੁਤ ਪ੍ਰੋਬਲਮਸ ਨੇ।
ਅੱਖਾਂ ਦੀ।
ਇਹ ਘਰੋਂ ਗਰੀਬ ਆ, ਇਹ ਇਲਾਜ ਨਹੀਂ ਕਰ ਸਕਦੇ। ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਦਾ। ਆਟੋ ਚਲਾਉਂਦੇ ਆ ਤੇ ਆਟੋਆਂ ਤੋਂ ਬਹੁਤ ਕਿਤੇ ਦਿਹਾੜੀ ਪੈ ਜਾਂਦੀ, ਪਤਾ ਹੀ ਆ ਸਾਰਿਆਂ ਨੂੰ।
ਚੌਥਾ ਪੰਜਵਾਂ ਹਸਪੀਟਲ।
ਆਟੋ ਤੋਂ ਕੋਈ ਜ਼ਿਆਦਾ ਦਿਹਾੜੀ ਨਹੀਂ ਪੈਂਦੀ ਜਿਹਦੇ ਨਾਲ ਇਹ ਆਪਣੇ ਬੱਚੇ ਦਾ ਇਲਾਜ ਵੀ ਕਰ ਸਕਣ, ਘਰ ਦਾ ਗੁਜ਼ਾਰਾ ਚੱਲਦਾ ਆ। ਇਹ ਮਾਤਾ ਜੀ ਤੁਹਾਨੂੰ ਦੱਸਣਗੇ ਬੱਚੇ ਨੂੰ ਕੀ ਕੀ ਪ੍ਰੋਬਲਮ ਆ। ਦੱਸਿਓ ਮਾਤਾ ਜੀ ਇਹਨਾਂ ਨੂੰ।
ਹਾਂਜੀ, ਬੱਚਾ ਜੀ, ਵੀਰ ਜੀ, 1.5 ਮਹੀਨੇ ਤੋਂ ਮਤਲਬ ਮੁਸ਼ਕਲ ਹੀ ਸੀ ਤੇ 1.5 ਮਹੀਨੇ ਤੋਂ ਮਸ਼ੀਨ 'ਚ ਲੱਗਾ ਹੋਇਆ ਆ ਤੇ ਸਾਤੋਂ ਇਲਾਜ ਨਹੀਂ ਕਰਵਾਇਆ ਜਾਣ ਡਿਆ ਮਤਲਬ।
1.5 ਮਹੀਨੇ ਤੋਂ ਬੱਚਾ ਮਸ਼ੀਨ ਵਿੱਚ ਰਿਹਾ ਵਾ।
ਹਾਂਜੀ, ਮਸ਼ੀਨ 'ਚ ਲੱਗਾ ਕੇ ਵੀ।
ਇਹ ਟਾਈਮ ਤੋਂ ਪਹਿਲਾਂ ਬੱਚਾ ਹੋ ਗਿਆ ਵਾ।
ਹਾਂਜੀ, ਸੱਤ, ਹਾਂਜੀ, 7.5 ਹਾਂਜੀ, ਅੱਖਾਂ ਦੇ ਪਰਦੇ ਕਮਜ਼ੋਰ ਆਏ।
1.5 ਕਿਲੋ ਦਾ ਬੱਚਾ ਆ। ਇਹ ਬਹੁਤ ਕਮਜ਼ੋਰ ਬੱਚਾ ਵਾ। ਇਹਨੂੰ ਅੱਖਾਂ ਦੀ ਪ੍ਰੋਬਲਮ ਵੀ ਆਈ ਆ। ਦੋ ਟੀਕੇ ਪਰਦੇ ਜਿਹੜੇ ਹੁੰਦੇ ਉਹ ਕਮਜ਼ੋਰ ਆ।
35,000 ਦੇ, 35,000 ਦੇ।
ਦੋ ਟੀਕੇ ਲੱਗੇ ਆ ਜਿਹੜੇ 35,000 ਦੇ ਲੱਗੇ ਆ, ਜਿਹੜੇ ਇਹਨਾਂ ਨੇ ਰੁਪਈਆ ਨਹੀਂ ਦਿੱਤਾ ਅਜੇ।
ਨਹੀਂ ਦਿੱਤਾ ਜੀ।
ਡਾਕਟਰ ਨੂੰ ਤਰਲਾ ਕੀਤਾ ਆ, ਹੱਥ ਜੋੜੇ ਆ ਕਿ ਸਾਡੇ ਟੀਕੇ ਲਾ ਦਿਓ ਬੱਚੇ ਦੇ, ਅਸੀਂ ਤੁਹਾਨੂੰ ਪੈਸੇ ਥੋੜ੍ਹੇ ਥੋੜ੍ਹੇ ਕਰਕੇ ਦੇ ਦੇਵਾਂਗੇ।
ਹਾਂਜੀ, ਹੱਥ ਜੋੜੇ। ਹਾਂਜੀ, ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਠੀਕ ਆ ਜੀ। ਸੋ ਸੰਗਤ ਦੇ ਅਗਾੜੀ ਬੇਨਤੀ ਆ ਕਿ ਤੁਸੀਂ ਜਿੰਨੀ ਵੀ ਮਦਦ ਕਰ ਸਕਦੇ ਜੇ, ਕਿਰਪਾ ਕਰਕੇ ਇਹ ਛੋਟੇ ਜਿਹੇ ਬੱਚੇ ਵਾਸਤੇ।
ਸੇਵਾ ਹੀ ਹੋਣੀ। ਹਾਂ, ਕਰੋ। ਕਿਰਾਏ ਤੇ ਰਹਿਣ ਦੇ।
ਇਹ ਕਿਰਾਏ ਤੇ ਰਹਿੰਦੇ, ਇਹਨਾਂ ਦਾ ਆਪਣਾ ਘਰ ਨਹੀਂ ਹੈ।
ਨਹੀਂ, ਸਾਡਾ ਆਪਣਾ।
ਆਪਣਾ ਘਰ ਮਜਬੂਰੀਆਂ ਦੇ ਵਿੱਚ ਆ ਕੇ ਇਹਨਾਂ ਨੇ ਆਪਣਾ ਘਰ ਵੇਚਤਾ।
ਚਰਨ ਵਿਕ ਗਿਆ ਮਕਬੂਲਪੁਰੇ ਤੋਂ।
ਮਕਬੂਲਪੁਰੇ ਚੌਂਕ 'ਚ ਇਹਨਾਂ ਦਾ ਘਰ ਸੀ, ਇਹਨਾਂ ਨੇ ਵੇਚਤਾ, ਹੁਣ ਇਹ ਹੋਰ ਜਗ੍ਹਾ ਤੇ ਰਹਿ ਰਹੇ ਆ।
ਹਾਂਜੀ।
ਤੇ ਮੇਰੀ ਇਹ ਇੱਕ ਮਜਬੂਰੀ ਕਹਿ ਲਓ ਕਿ ਮੈਂ ਜਿਹੜਾ ਚਿਹਰਾ ਨਹੀਂ ਵਿਖਾਉਂਦਾ।
ਹਾਂਜੀ। ਹਾਂਜੀ।
ਤੁਸੀਂ ਮੇਰੇ ਨਾਲ ਚੱਲੋ, ਘਰ ਦੇ ਹਾਲਾਤ ਵੇਖੋ, ਤੁਸੀਂ ਹਾਲਾਤ ਵੇਖੋ, ਮਰੀਜ਼ ਵੇਖੋ, ਤੁਸੀਂ ਆਪਣੇ ਹੱਥੀਂ ਸੇਵਾ ਦੇ ਜਾਓ, ਕੋਈ ਦਿੱਕਤ ਨਹੀਂ।
ਹਾਂਜੀ। ਬੱਚਾ ਵੀ ਮੇਰਾ ਕਿਰਾਏ ਤੇ ਰਹਿੰਦਾ, ਵੱਡਾ ਬੱਚਾ ਵੀ ਕਿਰਾਏ ਤੇ ਰਹਿੰਦਾ।
ਸਿਰਫ ਇੱਕ ਇੱਜ਼ਤ ਰੱਖਣ ਵਾਸਤੇ ਅਗਲੇ ਦਾ ਮੂੰਹ ਢੱਕੀਦਾ ਆ, ਕਿਉਂਕਿ ਹਰ ਕਿਸੇ ਦੀ ਆਪਣੀ ਇੱਜ਼ਤ ਹੁੰਦੀ ਹੈ। ਤੇ ਮਜਬੂਰੀ ਵਿੱਚ ਆ ਕੇ ਜਦੋਂ ਹੱਥ ਅਗਾੜੀ ਇੰਜ ਕਰਨਾ ਪੈਂਦਾ ਤੇ ਉਹਦੇ ਵਾਸਤੇ ਸਾਨੂੰ ਵੀਡੀਓ ਬਣਾ ਕੇ ਪਾਉਣੀ ਪੈਂਦੀ ਆ। ਸੋ ਤੁਹਾਡੇ ਚਰਨਾਂ 'ਚ ਬੇਨਤੀ ਆ ਕਿ ਤੁਸੀਂ ਜਿੰਨਾ ਵੀ ਵੱਧ ਤੋਂ ਵੱਧ ਸਹਿਯੋਗ ਕਰ ਸਕਦੇ ਜੇ, ਸਹਿਯੋਗ ਕਰਿਓ, ਤਾਂ ਜੋ ਛੋਟੇ ਜਿਹੇ ਬੱਚੇ ਨੂੰ ਆਪਾਂ ਜਿਹੜਾ ਇਹਦਾ ਇਲਾਜ, ਇਹਦੀਆਂ ਦਵਾਈਆਂ ਜਾਂ ਜੋ ਵੀ ਇਹਨਾਂ ਨੂੰ ਲੋੜ ਆ, ਇਹਨਾਂ ਦੀ ਅੱਖਾਂ ਦੇ ਬੱਚੇ ਦੀ ਰੋਸ਼ਨੀ ਲੈ ਕੇ ਆਉਣੀ ਆ ਆਪਾਂ, ਤੇ ਬੜਾ ਵੱਡਾ ਪੁੰਨ ਆ।
ਅੱਖਾਂ ਦੀ ਰੋਸ਼ਨੀ ਲਿਆਉਣੀ।
ਅੱਗੇ ਇਹਨਾਂ ਦਾ ਫੋਨ ਆਇਆ ਸੀ ਕਿ ਬੱਚੇ ਨੂੰ ਦੁੱਧ ਦੀ ਲੋੜ ਆ, ਤੇ ਉਹ ਚਲੋ ਉੱਥੇ ਹਸਪੀਟਲ ਇਹਨਾਂ ਦਾ ਫੋਨ ਕਰਕੇ ਇਹਨਾਂ ਨੂੰ ਡੱਬਾ ਜਿਹੜਾ ਇਹਨਾਂ ਨੂੰ ਮੈਂ ਦਵਾ ਦਿੱਤਾ ਸੀ।
ਹਾਂਜੀ, ਦਿੱਤਾ ਲੈ ਕੇ। ਹਾਂਜੀ। ਹਾਂਜੀ।
700 ਰੁਪਈਆ ਉੱਥੇ ਲੱਗਾ ਸੀ, ਉਹ ਇਹਨਾਂ ਨੂੰ ਮੈਂ ਦਵਾਤਾ ਸੀ ਉਸੇ ਟਾਈਮ, 700 ਕਿ 750 ਜਿਹੜਾ ਇਹਨਾਂ ਦਾ ਨੈੱਟ ਤੇ ਪਾਤਾ ਸੀ ਆਪਾਂ ਗੂਗਲ ਪੇ ਰਾਹੀਂ।
ਹਾਂਜੀ, ਹਾਂਜੀ।
ਸੋ ਬੇਨਤੀ ਆ,
ਅੱਜ ਪੈਸਿਆਂ ਕੋਲੋਂ ਅੱਜ ਇੱਕ ਟੈਸਟ ਨਹੀਂ ਹੋਇਆ ਵੀ ਸਾਡਾ।
ਅੱਜ ਇਹਨਾਂ ਦਾ ਟੈਸਟ ਨਹੀਂ ਹੋਇਆ ਪੈਸਿਆਂ ਤੋਂ ਦੁੱਖੋਂ, ਘਰ ਆ ਗਏ ਆ ਬੱਚੇ ਨੂੰ ਲੈ ਕੇ। ਤੇ ਆਪਾਂ ਜਲਦੀ ਜਲਦੀ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਵੱਧ ਤੋਂ ਵੱਧ ਸਹਿਯੋਗ ਕਰੀਏ ਅਤੇ ਜਿੰਨੀ ਵੱਧ ਤੋਂ ਵੱਧ ਮਾਇਆ ਹੋ ਸਕਦੀ ਆ ਆਪਾਂ ਇਹਨਾਂ ਨੂੰ ਮਾਇਆ ਦੇਈਏ। ਮੈਂ ਤੁਹਾਨੂੰ ਬੱਚੇ ਵੱਲ ਮਾੜੀ ਜਿਹੀ ਨਿਗਾਹ ਮਰਾ ਦਿੰਦਾ।
ਹਾਂਜੀ।
ਆਹ ਵੇਖੋ, ਬਿਲਕੁਲ ਕਮਜ਼ੋਰ ਹੋਇਆ ਬੱਚਾ। ਇਹ 4 ਹਫ਼ਤੇ ਦਾ ਬੱਚਾ ਜੇ।
ਹਾਂਜੀ।
ਸੋ ਮੇਰੀ ਬੇਨਤੀ ਆ ਕਿ ਤੁਸੀਂ ਆਹ ਲਓ, ਬੇਨਤੀ ਨੂੰ ਪ੍ਰਵਾਨ ਕਰਿਓ ਤੇ ਜਿੰਨਾ ਵੀ ਹੋ ਸਕਦਾ ਸਹਿਯੋਗ ਕਰਿਓ। ਸਹਿਯੋਗ ਕਰਨ ਵਾਸਤੇ 9914790877 ਤੇ ਫੋਨ ਜਾਂ ਮੈਸੇਜ ਕਰ ਸਕਦੇ ਜੇ ਅਤੇ ਦਸਵੰਧ ਦੇ ਸਕਦੇ ਜੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।